ਕੱਲ ਮੇਰੀ ਗਵਾਂਢਣ ਮੇਰੇ ਘਰ ਆਈ ਤੇ ਕਹਿੰਦੀ, ਭੈਣ ਜੀ ਤੁਸੀਂ ਬੜੇ ਵੰਨ ਸਵੰਨੇ ਸੂਟ ਪਾਉਂਦੇ ਜੇ, ਹੈਂ ਮੇਰਾ ਘਰ ਵਾਲਾ ਤੇ ਮੈਨੂੰ ਲੈ ਕੇ ਨੀ ਦਿੰਦਾ। ਤੇ ਮੈਂ ਕਿਹਾ ਇਹ ਵੀ ਭੈਣ ਜੀ ਕੋਈ ਤਰੀਕਾ ਵਾ ਲੈਣ ਦਾ ਸੂਟ। ਕੱਲ ਮੈਂ ਆਪਣੇ ਘਰ ਵਾਲੇ ਨੂੰ ਕਿਹਾ, ਮੈਂ ਕਿਹਾ ਮੈਨੂੰ ਸੂਟ ਲੈ ਕੇ ਦਿਓ ਇੱਕ, ਤੇ ਕਹਿੰਦੇ ਆ ਕੋਈ ਨਹੀਂ ਲੈ ਦਾਂਗੇ ਤੈਨੂੰ ਸੂਟ। ਮੈਂ ਫਿਰ ਆਪਣਾ ਫਾਰਮੂਲਾ ਅਪਣਾਇਆ, ਮੰਗੀ ਰੋਟੀ ਤੇ ਮੈਂ ਸੁੱਟੀਆਂ ਫਿਰ ਲਾਲ ਮਿਰਚਾਂ ਚੰਗੀਆਂ ਇਹਨਾਂ ਦੇ ਵਿੱਚ ਲਾਲ ਮਿਰਚਾਂ ਸੁੱਟੀਆਂ। ਕਹਿੰਦੇ ਸਬਜ਼ੀ 'ਚ ਮਿਰਚਾਂ ਬੜੀਆਂ ਪਾਈਆਂ ਤੇ ਜੇ ਸਬਜ਼ੀ ਸਹੀ ਆ। ਤੇ ਮੈਂ ਕਿਹਾ ਪੈ ਗਈਆਂ ਹੋਣੀਆਂ ਵਾ। ਫਿਰ ਤਾਂ ਅਗਲੇ ਦਿਨ ਚਾਹ ਮੰਗੀ, ਫਿਰ ਮੈਂ ਚਾਹ 'ਚ ਸੁੱਟਤੀਆਂ ਮਿਰਚਾਂ। ਕਹਿੰਦੇ ਚਾਹ 'ਚ ਬੜੀਆਂ ਮਿਰਚਾਂ ਪਾਈਆਂ ਵਾ। ਮੈਂ ਕਿਹਾ ਪੈ ਗਈਆਂ ਹੋਣੀਆਂ ਵਾ। ਮੁੜ ਕੇ ਫਿਰ ਸ਼ਾਮੀ ਨਾ ਪਤਾ ਨੀ ਕੀ ਇਹਨਾਂ ਨੇ ਖਾਣ ਨੂੰ ਮੰਗਿਆ, ਫਿਰ ਖੀਰ ਮੰਗੀ ਕਿ ਦੁੱਧ ਮੰਗਿਆ ਸੱਚ ਇਹਨਾਂ ਨੇ। ਇਹਨੇ ਕਹਿੰਦੇ ਦੁੱਧ ਬੜਾ ਲਾਲ ਹੈ, ਲੱਗਦਾ ਕੇਸਰ ਪਾ ਕੇ ਦੁੱਧ ਲਿਆਈ ਹੈ। ਇਹਨਾਂ ਨੀ ਪਤਾ ਕਿ ਵਿੱਚ ਮਿਰਚਾਂ ਪਾਈਆਂ ਹੋਈਆਂ ਵਾ। ਕਹਿੰਦੇ ਹਾਏ ਹਾਏ ਦੁੱਧ 'ਚ ਮਿਰਚਾਂ ਪਾਈਆਂ ਈ। ਮੈਂ ਕਿਹਾ ਪੈ ਗਈਆਂ ਹੋਣੀਆਂ ਵਾ, ਮੈਂ ਕੀ ਕਰਾਂ ਹੁਣ। ਕਹਿੰਦੇ ਮਿਰਚਾਂ ਕਿਸ ਤਰ੍ਹਾਂ ਪਈ ਜਾਂਦੀਆਂ? ਮੈਂ ਕਿਹਾ ਚੇਤਾ ਕਰੇ ਮੈਂ ਸੂਟ ਤਾਂ ਨਹੀਂ ਕਿਤੇ ਮੰਗਿਆ ਸੀ। ਕਹਿੰਦੇ ਓਹੋ ਕੁੜੀ ਜਾਵੀਏ, ਫੜ ਚੁੱਕ ਹਜ਼ਾਰ ਰੁਪਏ ਜਾ ਕੇ ਸੂਟ ਲੈ, ਮੇਰੀਆਂ ਮਿਰਚਾਂ ਜਾਨ ਛਡਾ। ਕਹਿੰਦੀ ਅੱਛਾ ਇਸ ਤਰ੍ਹਾਂ। ਤੇ ਮੈਂ ਕਿਹਾ ਤੂੰ ਵੀ ਜਾ ਕੇ ਤੇ ਆਹ ਫਾਰਮੂਲਾ ਅਪਣਾ, ਜਾ ਕੇ ਤੇ ਮਿਰਚਾਂ ਪਾ ਕੇ ਦੇ ਆਪਣੇ ਘਰ ਵਾਲੇ। ਉਹਨੇ ਜਾ ਕੇ ਤੇ ਜਾ ਲਾ- ਕਰ ਦਿੱਤਾ ਉਸ ਤਰ੍ਹਾਂ ਹੀ ਮਿਰਚਾਂ ਵਾਲਾ ਕੰਮ। ਉਹਦੇ ਘਰ ਵਾਲੇ ਨੇ ਕੀਤੀ ਪੀਤੀ ਸ਼ਰਾਬ, ਕਿਤੇ ਸ਼ਰਾਬ ਪੀ ਕੇ ਉਹਨੂੰ ਕਹਿੰਦਾ ਕੁੜੀ ਜਾਵੀਏ ਮਿਰਚਾਂ ਇੰਨੀਆਂ ਪਾ ਦਿੱਤੀਆਂ ਈ, ਤੇਰਾ ਬੇੜਾ ਗਰਕ ਹੈ, ਇਸ ਤਰ੍ਹਾਂ ਕਰਕੇ ਬੋਲਿਆ। ਤੇ ਮੈਂ ਕਹਿੰਦੀ ਹਾਏ ਹਾਏ ਇਹਨਾਂ ਘਰੋਂ ਕਿੰਨੀਆਂ ਆਵਾਜ਼ਾਂ ਜੀ ਆਉਂਦੀਆਂ, ਬੜੀਆਂ ਆਵਾਜ਼ਾਂ ਆਉਂਦੀਆਂ ਵਾ। ਹਾਰ ਕੇ ਮੈਂ ਕਿਹਾ ਛੱਡ ਪਰੇ, ਉਹਨੇ ਪੀਤੀ ਖਾਧੀ ਨਹੀਂ, ਰੋਜ਼ ਹੀ ਪੀਂਦਾ ਨਾ ਇਹਦੇ ਘਰ ਵਾਲਾ ਤਦ ਕਰਕੇ। ਹੈਂ ਫਿਰ ਅਗਲੇ ਦਿਨ ਮੈਂ ਸਵੇਰੇ ਚ ਸਫਾਈ ਕਰਨ ਡਈ, ਉਹਨੇ ਬਾਂਹ ਜਿਹੀ ਇੰਝ ਕਰਕੇ ਬੰਨੀ ਫਿਰੇ। ਮੈਂ ਕਿਹਾ ਭੈਣ ਜੀ ਕੀ ਹੋਇਆ ਜੇ, ਬਾਂਹ ਕਾਹਤੋਂ ਬੰਨੀ ਫਿਰਦੇ ਜੇ? ਕਹਿੰਦੀ ਤੁਹਾਡੀਆਂ ਮਿਰਚਾਂ ਦਾ ਸਿਆਪਾ ਵਾ। ਤੇ ਫੇਰ ਫੜ ਕੇ ਮੇਰੇ ਘਰ ਵਾਲੇ ਮਿਰਚਾਂ ਪਾ ਕੇ ਦਿੱਤੀਆਂ ਤੇ ਉਹਨੇ ਫੜ ਕੇ ਵਾ- ਵਾਈਪਰ ਤੇ ਮੈਨੂੰ ਵਾਈਪਰ ਚੰਗਾ ਮੇਰੇ ਉੱਤੇ ਘੁਮਾਇਆ ਤੇ ਮੇਰਾ ਆਪਣੀਆਂ ਮਿਰਚਾਂ ਬਣਾ ਦਿੱਤੀਆਂ ਉਹਨੇ। ਚੰਗਾ ਤੁਸੀਂ ਮਿਰਚਾਂ ਦਾ ਦੱਸਿਆ ਫਾਰਮੂਲਾ ਤੇ ਉਲਟਾ ਹੀ ਮੇਰੇ ਤੇ ਹੀ ਹੋ ਗਿਆ ਵਾ। ਹਾਏ ਹਾਏ ਭੈਣ ਜੀ ਤੂੰ ਸੱਚੀ ਫਾਰਮੂਲਾ ਅਪਣਾ ਲਿਆ ਮੇਰਾ, ਹੈਂ ਇਹ ਤੇ ਕਿਸੇ ਕਿਸੇ ਨੂੰ ਸੂਟ ਕਰਦਾ ਵਾ। ਹੈਂ ਜੇ ਸੂਟ ਲੈਣਾ ਤਾਂ ਪਿਆਰ ਨਾਲ ਲਿਆ ਕਰੋ, ਇਸ ਤਰ੍ਹਾਂ ਸੂਟ ਥੋੜ੍ਹੇ ਲਈਦੇ ਆ। ਹਾਂ ਮੇਰੇ ਮਗਰ ਲੱਗ ਕੇ ਤੇ ਮੇਰੇ ਘਰ ਵਾਲੇ ਮਿਰਚਾਂ ਖਵਾ ਦਿੱਤੀਆਂ ਵੇ। ਹੁਣ ਨਾ ਮੇਰੇ ਸੂਟ ਤਾਂ ਮੈਨੂੰ ਲਿਆ ਦਿੱਤਾ ਇਹਨਾਂ ਨੇ, ਹੁਣ ਜਾ ਬਾਹਰ ਖਲੋਤੇ ਨੇ, ਮੈਂ ਜਾ ਕੇ ਕਹਿੰਦੀ ਕਿ ਮੈਨੂੰ ਹੁਣ ਏਅਰਿੰਗ ਵੀ ਲੈ ਕੇ ਦਿਓ, ਉਹ ਜਿਹੇ ਕਾਂਟੇ ਛਾਂਟੇ ਜਿਹੇ ਲੈ ਕੇ ਦਿਓ। ਹੁਣ ਮੈਂ ਇਹਨਾਂ ਨੂੰ ਕਹਿੰਦੀ ਜਾ ਕੇ ਮੈਨੂੰ ਕਾਂਟੇ ਵੀ ਲੈ ਕੇ ਦਿਓ। ਵੇਖ ਲਓ ਮੈਨੂੰ ਸੂਟ ਤੇ ਲੈ ਦਿੱਤਾ ਜੇ, ਹੁਣ ਮੈਨੂੰ ਇਹਦੇ ਨਾਲ ਦੇ ਕਾਂਟੇ ਵੀ ਲੈ ਕੇ ਦਿਓ। ਹਾਂ ਏਅਰਿੰਗ ਜਿਹਨੂੰ ਕਹਿੰਦੇ ਆ।
ਹੁਣ ਹੋਰ ਪੰਗਾ ਪਾਤਾ ਈ।
ਤੇ ਏਅਰਿੰਗ ਲੈਣੇ ਨਹੀਂ ਆ, ਮੈਂ ਸੋਨੇ ਦੀਆਂ ਵਾਲੀਆਂ ਪਾ ਕੇ ਘਰ ਤੁਰੀ ਫਿਰਾਂ ਕਿ।
ਆਹ ਵੇਖ, ਮੇਰੀ ਗੱਲ ਸੁਣ, ਆਹ ਸ਼ੈਂਪੂ ਤੇਰੇ ਸੂਟ ਦੇ ਨਾਲ ਦਾ ਹੀ ਆ, ਲੈ ਪਾ ਇੱਥੇ ਐਂ ਕਰਕੇ ਤੇ ਬਣਾ ਆਹ ਕਿੱਡਾ ਵਧੀਆ ਏਅਰਿੰਗ ਈ, ਵੱਖਰਾ ਸਾਰੀ ਦੁਨੀਆ ਤੋਂ ਕਿਸੇ ਨੇ ਨਹੀਂ ਪਾਇਆ ਹੋਣਾ।
ਜਿਹੜਾ ਸੂਟ ਦਾ ਤਰੀਕਾ ਸੀ ਉਹ ਫਿਰ ਮੇਰਾ ਏਅਰਿੰਗ ਦਾ ਤਰੀਕਾ ਅਪਣਾਉਣਾ ਪੈਣਾ ਮੈਨੂੰ ਲੱਗਦਾ। ਫੇਰ ਮਿਰਚਾਂ ਤਾਂ ਅਪਣਾਉਣੀਆਂ ਪੈਣੀਆਂ ਮੈਨੂੰ ਸਬਜ਼ੀ 'ਚ।
ਤੂੰ ਕਿੰਨੇ ਦੇ ਆਉਣੇ ਆ?
ਆਉਣੇ ਚਾਰ ਪੰਜ ਸੌ ਦੇ ਆਏ ਨੇ, ਹੋਰ ਕਿੰਨੇ ਦੇਣੇ।
ਤੂੰ ਚਾਰ ਪੰਜ ਸੌ ਰੁਪਈਆ ਲੈ ਲਈ, ਜਿਹੜਾ ਜੋ ਲੈਣਾ ਤੇ ਲੈ ਲਈ, ਪਰ ਤੂੰ ਆ ਮਿਰਚਾਂ ਵਾਲਾ ਪ- ਕੰਮ ਨਾ ਕਰੀ ਮੇਰੇ ਨਾਲ ਦੁਬਾਰਾ। ਬਾਹਰ ਲੱਡੂਆਂ ਵਾਲਾ ਵੀ ਆ ਗਿਆ ਈ।
ਲੱਡੂ ਮੈਂ ਖਾਂਦੀ ਨਹੀਂ, ਮੈਂ ਤੇ ਡਾਈਟ ਤੇ ਹਾਂ।
ਚੰਗਾ ਡੈਡ ਆ ਕੁੜੀ ਹਵਾ ਬਾਲਟੇ ਜਿੱਦਾਂ ਢਿੱਡ ਕੱਢ ਕੇ ਤੁਰੀ ਫਿਰਦੀ।
ਆਹ ਵੇਖੋ ਕਿੰਨਾ ਹੁਣ ਵਿੱਚ ਵਾੜ ਲਈ।
ਆਹ।
ਮੇਰੇ ਵੀਰੋ ਤੇ ਮੇਰੀਆਂ ਭੈਣੋ, ਹੁਣ ਤੁਸੀਂ ਨਾ ਮੇਰਾ ਤਰੀਕਾ ਅਪਣਾਇਓ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੁਸੀਂ। ਧੰਨਵਾਦ ਤੁਹਾਡਾ ਬਹੁਤ ਬਹੁਤ।